ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ, ਤਤਕਾਲੀਨ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਇਸ ਦਿਨ ਕਿਸਨੇ ਕੀਤਾ ਸੀ ਕਤਲ? ਇੰਦਰਾ ਗਾਂਧੀ ਨੇ ਉਸ ਦਿਨ ਕਿਉਂ ਨਹੀਂ ਸੀ ਪਹਿਨੀ ਬੁਲਟ ਪ੍ਰੂਫ ਜੈਕਟ? ਆਪਣੀ ਹੀ ਮੌਤ ਦੀ ਇੱਕ ਦਿਨ ਪਹਿਲਾਂ ਕਿਉਂ ਕੀਤੀ ਸੀ ਭਵਿੱਖਬਾਣੀ? ਪੀਐਮ ਰੈਜ਼ੀਡੈਂਸ ਦੇ ਵਿੱਚ ਖੜੀ ਐਂਬੂਲੈਂਸ ਦਾ ਡਰਾਈਵਰ ਉਸ ਦਿਨ ਕਿਉਂ ਸੀ ਛੁੱਟੀ ਤੇ? ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਦਾ ਉਹ ਦਿਨ ਜਿਸ ਦਿਨ ਤਤਕਾਲੀਨ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਤਾਂ ਦੱਸ ਦਈਏ ਕਿ ਕਿਉਂ ਉਹਨਾਂ ਦਾ ਡਰਾਈਵਰ ਉਸ ਦਿਨ ਛੁੱਟੀ ਤੇ ਸੀ, ਕਿਉਂਕਿ ਜਦੋਂ ਪੀਐਮ ਰੈਜ਼ੀਡੈਂਸ ਦੇ ਵਿੱਚ ਕੋਈ ਐਂਬੂਲੈਂਸ ਖੜੀ ਹੋਵੇ ਤੇ ਉਸ ਦਾ ਡਰਾਈਵਰ ਛੁੱਟੀ ਤੇ ਹੋਵੇ, ਫਿਰ ਕਿਤੇ ਨਾ ਕਿਤੇ ਜਾਂਚ ਦਾ ਵਿਸ਼ਾ ਜ਼ਰੂਰ ਬਣ ਜਾਂਦਾ। ਤੇ ਸਭ ਤੋਂ ਵੱਡੀ ਗੱਲ, ਕਿਉਂਕਿ ਉਸ ਦਿਨ ਇੰਦਰਾ ਗਾਂਧੀ ਨੇ ਬੁਲਟ ਪ੍ਰੂਫ ਜੈਕਟ ਕਿਉਂ ਨਹੀਂ ਸੀ ਪਹਿਨੀ, ਕਿਉਂਕਿ ਜਦੋਂ ਵੀ ਇਹ ਪ੍ਰਧਾਨ ਮੰਤਰੀ ਕਿਤੇ ਜਾਂਦੇ ਸੀ, ਭਾਵੇਂ ਸਪੀਚ ਦੇਣ ਭਾਵੇਂ ਮੀਟਿੰਗ ਕਰਨ, ਹਮੇਸ਼ਾ ਹੀ ਇਹਨਾਂ ਦੇ ਬੁਲਟ ਪ੍ਰੂਫ ਜੈਕਟ ਪਾਈ ਹੁੰਦੀ ਸੀ। ਪਰ ਉਸ ਦਿਨ ਇਹਨਾਂ ਨੇ ਬੁਲਟ ਪ੍ਰੂਫ ਜੈਕਟ ਕਿਉਂ ਨਹੀਂ ਪਹਿਨੀ ਸੀ ਤੇ ਕਿਉਂ ਇੱਕ ਦਿਨ ਪਹਿਲਾਂ ਯਾਨੀ ਕਿ ਇਕੱਤੀ ਅਕਤੂਬਰ ਨੂੰ ਗੋਲੀਆਂ ਚੱਲੀਆਂ ਸੀ ਤੇ ਤੀਹ ਅਕਤੂਬਰ ਨੂੰ ਕਿਉਂ ਇਹਨਾਂ ਨੇ ਭਵਿੱਖਬਾਣੀ ਕਰਤੀ ਸੀ ਕਿ ਸ਼ਾਇਦ ਮੈਂ ਰਹਾਂ ਜਾਂ ਨਾ ਰਹਾਂ, ਪਰ ਮੇਰੀ ਬਹੁਤ ਉਮਰ ਹੈ, ਸੋ ਜਿੰਨਾ ਸਮਾਂ ਹੋ ਸਕਦਾ ਮੈਂ ਆਪਣੇ ਲੋਕਾਂ ਦੇ ਨਾਲ ਬਤੀਤ ਕਰਾਂ। ਸੋ ਕਿਤੇ ਨਾ ਕਿਤੇ ਇਹ ਸਾਰੀਆਂ ਕੜੀਆਂ ਨੇ ਜਿਹੜੀਆਂ ਆਪਸ ਦੇ ਵਿੱਚ ਜੁੜੀਆਂ ਹੋਈਆਂ ਨੇ। ਸੋ ਆਓ ਤੁਹਾਨੂੰ ਵਿਸਥਾਰ ਪੂਰਵਕ ਦੱਸ ਦਿੰਦੇ ਹਾਂ ਕਿ ਤਤਕਾਲੀਨ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਗੋਲੀਆਂ ਮਾਰ ਕੇ ਕਤਲ ਕਿਸਨੇ ਕੀਤਾ ਸੀ। ਸੋ ਇਸ ਤੋਂ ਪਹਿਲਾਂ ਤੁਹਾਨੂੰ ਇਹ ਜ਼ਰੂਰ ਪਤਾ ਹੋਣਾ ਚਾਹੀਦਾ ਹੈ ਕਿ ਇੰਦਰਾ ਗਾਂਧੀ ਦੇ ਤਕਰੀਬਨ ਤੀਹ ਗੋਲੀਆਂ ਮਾਰੀਆਂ ਗਈਆਂ ਸੀ, ਉਹਨਾਂ ਦੇ ਸਰੀਰ ਨੂੰ ਪੂਰੀ ਤਰ੍ਹਾਂ ਛਲਣੀ ਕੀਤਾ ਗਿਆ ਸੀ। ਆਓ ਤੁਹਾਨੂੰ ਵਿਸਥਾਰ ਪੂਰਵਕ ਦੱਸ ਦਿੰਦੇ ਹਾਂ ਤੇ ਕੜੀਆਂ ਨੇ ਜਿਹੜੀਆਂ ਆਪਸ ਦੇ ਵਿੱਚ ਕਿਵੇਂ ਜੁੜਦੀਆਂ ਨੇ ਉਹਨਾਂ ਦੇ ਵੱਲ ਵੀ ਇੱਕ ਕਹਾਣੀ ਦੇ ਰੂਪ 'ਚ ਲੈ ਚੱਲਦੇ ਹਾਂ। ਤਾਂ ਉਸ ਤੋਂ ਪਹਿਲਾਂ ਕੀ ਕੀ ਹੁੰਦਾ ਉਸ ਦਾ ਜ਼ਿਕਰ ਕਰਦੇ ਹਾਂ। ਤਾਂ ਇਕੱਤੀ ਅਕਤੂਬਰ ਉੱਨੀ ਸੌ ਚੁਰਾਸੀ ਦੀ ਸਵੇਰ ਨੂੰ ਦਰਅਸਲ ਇੰਦਰਾ ਗਾਂਧੀ ਸਾਢੇ ਸੱਤ ਵਜੇ ਬਿਲਕੁਲ ਤਿਆਰ ਹੋ ਚੁੱਕੀ ਸੀ। ਉਹਨਾਂ ਨੇ ਕੇਸਰੀਆ ਰੰਗ ਦੀ ਸਾੜੀ ਪਾਈ ਹੋਈ ਸੀ। ਇਸ ਦਿਨ ਉਹਨਾਂ ਦੀ ਪਹਿਲੀ ਮੁਲਾਕਾਤ ਪੀਟਰ ਉਟਸਿਵਨੋਵ ਦੇ ਨਾਲ ਤੈਅ ਹੋਈ ਸੀ, ਜੋ ਕਿ ਇੰਦਰਾ ਗਾਂਧੀ ਦੇ ਇੱਕ ਦਸਤਾਵੇਜ਼ੀ ਫਿਲਮ ਬਣਾ ਰਹੇ ਸੀ, ਭਾਵ ਸੀਨੀਅਰ ਜਰਨਲਿਸਟ ਸੀ। ਉਹ ਇੱਕ ਦਿਨ ਪਹਿਲਾਂ ਉੜੀਸਾ ਦੌਰੇ ਦੌਰਾਨ ਵੀ ਉਹਨਾਂ ਨੂੰ ਸ਼ੂਟ ਕਰ ਰਹੇ ਸੀ। ਤਾਂ ਦੁਪਹਿਰ ਵੇਲੇ ਉਹਨਾਂ ਨੇ ਬ੍ਰਿਟੇਨ ਦੇ ਸਾਬਕਾ ਪ੍ਰਧਾਨ ਮੰਤਰੀ ਜੇਮਸ ਕੈਲੇਗਨ ਤੇ ਮਿਜ਼ੋਰਮ ਦੇ ਇੱਕ ਆਗੂ ਨੂੰ ਮਿਲਣਾ ਸੀ। ਸ਼ਾਮ ਨੂੰ ਉਹਨਾਂ ਨੇ ਬ੍ਰਿਟੇਨ ਦੀ ਰਾਜਕੁਮਾਰੀ ਐਨ ਨੂੰ ਖਾਣੇ ਤੇ ਸੱਦਿਆ ਸੀ। ਉਸ ਦੇ ਨਾਸ਼ਤੇ ਵਿੱਚ ਉਹਨਾਂ ਨੇ ਦੋ ਟੋਸਟ, ਸੰਤਰੇ ਦਾ ਜੂਸ ਅਤੇ ਆਂਡੇ ਖਾਧੇ। ਤਾਂ ਨਾਸ਼ਤੇ ਤੋਂ ਬਾਅਦ ਜਦੋਂ ਮੇਕਅਪ ਮੈਨ ਉਹਨਾਂ ਦੇ ਚਿਹਰੇ ਤੇ ਪਾਊਡਰ ਅਤੇ ਬਲਸ਼ਰ ਲਗਾ ਰਿਹਾ ਸੀ ਤਾਂ ਉਹਨਾਂ ਦੇ ਡਾਕਟਰ ਕੇਪੀ ਮਥੁਰ ਉੱਥੇ ਪਹੁੰਚ ਕੇ ਉਹ ਰੋਜ਼ ਇਸ ਸਮੇਂ ਉਹਨਾਂ ਨੂੰ ਦੇਖਣ ਪਹੁੰਚਦੇ ਸੀ। ਉਹਨਾਂ ਨੇ ਡਾਕਟਰ ਮਥੁਰ ਨੂੰ ਵੀ ਅੰਦਰ ਬੁਲਾ ਲਿਆ ਤੇ ਦੋਵੇਂ ਗੱਲਾਂ ਕਰਨ ਲੱਗ ਗਏ। ਤਾਂ ਅਚਾਨਕ ਫਾਇਰਿੰਗ ਕਿਵੇਂ ਹੋਈ, ਇਸ ਦੇ ਬਾਰੇ ਤੁਹਾਨੂੰ ਦੱਸ ਦਿੰਦੇ ਹਾਂ। ਦਰਅਸਲ ਇੰਦਰਾ ਗਾਂਧੀ ਨੇ ਆਪਣੇ ਹੀ ਘਰ ਤੋਂ ਆਪਣੇ ਦਫ਼ਤਰ ਜਾਣਾ ਸੀ, ਜਿਸ ਦਾ ਸਫ਼ਰ ਕੋਈ ਘੰਟਿਆਂ ਦਾ ਨਹੀਂ ਸੀ, ਸਗੋਂ ਚੰਦ ਕੁ ਮਿੰਟਾਂ ਦਾ ਸੀ।
ਸੋ ਦਸ ਵਜੇ ਦਸ ਕੁ ਮਿੰਟ ਤੇ ਜਦੋਂ ਇੰਦਰਾ ਗਾਂਧੀ ਬਾਹਰ ਆਏ ਤਾਂ ਖੁਸ਼ਨੁਮਾ ਧੁੱਪ ਖਿੜੀ ਹੋਈ ਸੀ। ਉਹਨਾਂ ਨੂੰ ਧੁੱਪ ਤੋਂ ਬਚਾਉਣ ਲਈ ਸਿਪਾਹੀ ਨਰਾਇਣ ਸਿੰਘ ਕਾਲੀ ਛਤਰੀ ਲੈ ਕੇ ਉਹਨਾਂ ਦੇ ਨਾਲ ਚੱਲ ਰਹੇ ਸੀ। ਉਹਨਾਂ ਤੋਂ ਕੁਝ ਕਦਮ ਪਿੱਛੇ ਆਰ ਕੇ ਧਵਨ ਮੌਜੂਦ ਸੀ। ਉਹਨਾਂ ਨੇ ਪਿੱਛੇ ਸਨ ਇੰਦਰਾ ਗਾਂਧੀ ਦੇ ਨਿੱਜੀ ਸੇਵਕ, ਯਾਨੀ ਕਿ ਨਿੱਜੀ ਨੌਕਰ ਨਾਥੂ ਰਾਮ। ਸਭ ਤੋਂ ਪਿੱਛੇ ਸਨ ਉਹਨਾਂ ਦੇ ਨਿੱਜੀ ਸੁਰੱਖਿਆ ਅਫਸਰ ਸਬ ਇੰਸਪੈਕਟਰ ਰਮੇਸ਼ਵਰ ਦਿਆਲ। ਇਸ ਵਿਚਾਲੇ ਇੱਕ ਮੁਲਾਜ਼ਮ ਭਾਂਡੇ ਲੈ ਕੇ ਉਹ ਸਾਹਮਣੇ ਲੰਘਿਆ, ਜਿਨ੍ਹਾਂ 'ਚ ਉਤਸਨੋਵ ਨੂੰ ਚਾਹ ਸਰਵ ਕੀਤੀ ਜਾਣੀ ਸੀ। ਤਾਂ ਇੰਦਰਾ ਨੇ ਉਸ ਨੂੰ ਬੁਲਾ ਕੇ ਕਿਹਾ, ਉਤਸਨੋਵ ਦੇ ਲਈ ਇੱਕ ਦੂਜਾ ਟੀ ਸੈੱਟ ਕੱਢੋ। ਜਦੋਂ ਇੰਦਰਾ ਗਾਂਧੀ ਇੱਕ ਅਕਤੂਬਰ ਰੋਡ ਨੂੰ ਉਸ ਦੀ ਰਿਹਾਇਸ਼ ਇੱਕ ਸਫਦਰਜੰਗ ਰੋਡ ਦੇ ਨਾਲ ਜੋੜਨ ਵਾਲੇ ਗੇਟ ਤੇ ਪਹੁੰਚੇ ਤਾਂ ਧਵਨ ਦੇ ਨਾਲ ਗੱਲਾਂ ਕਰ ਰਹੇ ਸੀ। ਧਵਨ ਉਹਨਾਂ ਨੂੰ ਦੱਸ ਰਹੇ ਸੀ ਕਿ ਉਹਨਾਂ ਦੇ ਹੁਕਮਾਂ ਮੁਤਾਬਕ ਯਮਨ ਦੇ ਦੌਰੇ ਤੇ ਗਏ ਰਾਸ਼ਟਰਪਤੀ ਗਿਆਨੀ ਜੈਲ ਸਿੰਘ ਨੂੰ ਸੰਦੇਸ਼ ਭੇਜ ਦਿੱਤਾ ਕਿ ਉਹ ਸੱਤ ਵਜੇ ਤੱਕ ਦਿੱਲੀ ਲੈਂਡ ਕਰ ਜਾਣ। ਉਹਨਾਂ ਨੂੰ ਪਾਮ ਹਵਾਈ ਅੱਡੇ ਤੇ ਰਿਸੀਵ ਕਰਨ ਤੋਂ ਬਾਅਦ ਇੰਦਰਾ ਨੇ ਬ੍ਰਿਟੇਨ ਦੀ ਰਾਜਕੁਮਾਰੀ ਐਨ ਨੂੰ ਦਿੱਲੀ ਜਾਣ ਵਾਲੀ ਪਾਰਟੀ 'ਚ ਸ਼ਾਮਲ ਹੋਣਾ ਸੀ। ਅਚਾਨਕ ਉੱਥੇ ਤਾਇਨਾਤ ਸੁਰੱਖਿਆ ਅਫਸਰ ਬੇਅੰਤ ਸਿੰਘ ਨੇ ਰਿਵਾਲਵਰ ਕੱਢ ਕੇ ਇੰਦਰਾ ਗਾਂਧੀ ਤੇ ਫਾਇਰ ਕੀਤਾ। ਤਾਂ ਦੱਸ ਦਈਏ ਕਿ ਬੇਅੰਤ ਸਿੰਘ ਅਤੇ ਸਤਵੰਤ ਸਿੰਘ ਉਹਨਾਂ ਦੇ ਨਿੱਜੀ ਸੁਰੱਖਿਆ ਦੇ ਵਿੱਚ ਸ਼ਾਮਲ ਹੁੰਦੇ ਸੀ। ਤਾਂ ਇੰਦਰਾ ਗਾਂਧੀ ਦੇ ਢਿੱਡ ਦੇ ਵਿੱਚ ਜਾ ਗੋਲੀ ਵੱਜੀ। ਇੰਦਰਾ ਨੇ ਚਿਹਰਾ ਬਚਾਉਣ ਦੇ ਲਈ ਆਪਣਾ ਸੱਜਾ ਹੱਥ ਚੁੱਕਿਆ, ਪਰ ਉਸ ਵੇਲੇ ਬੇਅੰਤ ਨੇ ਬਿਲਕੁਲ ਪੁਆਇੰਟ ਬਲੈਂਕ ਰੇਂਜ ਤੋਂ ਦੋ ਫਾਇਰ ਹੋਰ ਕੀਤੇ। ਇਹ ਗੋਲੀਆਂ ਉਹਨਾਂ ਦੇ ਸੀਨੇ ਅਤੇ ਕਮਰ ਦੇ ਵਿੱਚ ਚੱਲ ਗਿਆ। ਜਦੋਂ ਬੇਅੰਤ ਸਿੰਘ ਸਤਵੰਤ ਸਿੰਘ ਤੇ ਚੀਕਿਆ, ਇਸ ਦੇ ਬਾਰੇ ਵੀ ਤੁਹਾਨੂੰ ਜ਼ਰੂਰ ਦੱਸਾਂਗੇ। ਆਪਣੀ ਪੰਜ ਫੁੱਟ ਦੀ ਦੂਰੀ ਤੇ ਸਤਵੰਤ ਸਿੰਘ ਆਪਣੀ ਆਟੋਮੈਟਿਕ ਕਰਬਾਈਨ ਦੇ ਨਾਲ ਖੜਾ ਸੀ। ਇੰਦਰਾ ਗਾਂਧੀ ਨੂੰ ਡਿੱਗਦੇ ਦੇਖ ਉਹ ਦਹਿਸ਼ਤ ਦੇ ਵਿੱਚ ਆ ਗਿਆ ਤੇ ਆਪਣੀ ਥਾਂ ਤੋਂ ਹਿੱਲਿਆ ਤੱਕ ਨਹੀਂ। ਬੇਅੰਤ ਨੇ ਉਸ ਨੂੰ ਜ਼ੋਰ ਦੀ ਆਵਾਜ਼ ਦੇ ਵਿੱਚ ਕਿਹਾ, ਗੋਲੀ ਚਲਾਓ। ਸਤਵੰਤ ਨੇ ਫੌਰਨ ਆਪਣੀ ਆਟੋਮੈਟਿਕ ਕਰਬਾਈਨ ਦੀਆਂ ਪੱਚੀ ਗੋਲੀਆਂ ਇੰਦਰਾ ਗਾਂਧੀ ਤੇ ਚਲਾ ਦਿੱਤੀਆਂ। ਬੇਅੰਤ ਦਾ ਪਹਿਲਾ ਫਾਇਰ ਹੋਏ ਪੱਚੀ ਸੈਕਿੰਡ ਬੀਤ ਚੁੱਕੇ ਸੀ। ਹੋਰ ਮੁਲਾਜ਼ਮਾਂ ਦੇ ਵੱਲੋਂ ਕੋਈ ਪ੍ਰਤੀਕਿਰਿਆ ਨਹੀਂ ਆਈ। ਹੁਣ ਸਤਵੰਤ ਫਾਇਰ ਕਰ ਰਿਹਾ ਸੀ। ਰਮੇਸ਼ਵਰ ਦਿਆਲ ਨੇ ਅੱਗੇ ਦੌੜਨਾ ਸ਼ੁਰੂ ਕੀਤਾ, ਪਰ ਇੰਦਰਾ ਤੱਕ ਪਹੁੰਚਣ ਤੋਂ ਪਹਿਲਾਂ ਸਤਵੰਤ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ, ਉਹਨਾਂ ਦੇ ਪੱਟ ਤੇ ਪੈਰ ਦੇ ਵਿੱਚ ਲੱਗੀਆਂ ਤੇ ਉੱਥੇ ਹੀ ਉਹ ਢੇਰੀ ਹੋ ਗਏ। ਹੁਣ ਵੱਡਾ ਸਵਾਲ ਇਹ ਹੁੰਦਾ ਕਿ ਜਦੋਂ ਪੀਐਮ ਰੈਜ਼ੀਡੈਂਸ ਦੇ ਵਿੱਚ ਐਂਬੂਲੈਂਸ ਤਾਂ ਹੋਵੇ ਪਰ ਉੱਥੇ ਡਰਾਈਵਰ ਮੌਜੂਦ ਨਾ ਹੋਵੇ। ਤਾਂ ਦੱਸ ਦਈਏ ਕਿ ਉਹਨਾਂ ਨੇ ਕਿਹਾ, ਅਸੀਂ ਜੋ ਕੁਝ ਕਰਨਾ ਸੀ ਕਰ ਦਿੱਤਾ, ਹੁਣ ਜੋ ਤੁਸੀਂ ਕਰਨਾ ਹੈ ਉਹ ਤੁਸੀਂ ਕਰ ਲਓ। ਉਸ ਵੇਲੇ ਨਰਾਇਣ ਸਿੰਘ ਨੇ ਬੇਅੰਤ ਨੂੰ ਜ਼ਮੀਨ ਤੇ ਸੁੱਟ ਲਿਆ। ਨੇੜੇ ਗਾਰਡ ਰੂਮ ਤੋਂ ਆਈਟੀਬੀਪੀ ਦੇ ਜਵਾਨ ਦੌੜਦੇ ਹੋਏ ਆਏ ਤੇ ਉਹਨਾਂ ਨੇ ਸਤਵੰਤ ਨੂੰ ਘੇਰੇ ਦੇ ਵਿੱਚ ਲੈ ਲਿਆ। ਉੱਥੇ ਹਰ ਸਮੇਂ ਐਂਬੂਲੈਂਸ ਖੜੀ ਰਹਿੰਦੀ ਸੀ, ਪਰ ਉਸ ਦਿਨ ਉਸ ਦਾ ਡਰਾਈਵਰ ਨਾਦਰਦ ਸੀ, ਯਾਨੀ ਕਿ ਉਹ ਛੁੱਟੀ ਤੇ ਗਿਆ ਹੋਇਆ ਸੀ। ਇੰਨੀ ਦੇਰ ਚ ਇੰਦਰਾ ਦੇ ਸਿਆਸੀ ਸਲਾਹਕਾਰ ਮਾਖਨ ਲਾਲ ਨੇ ਚੀਕਾਂ ਮਾਰੀਆਂ ਅਤੇ ਇੰਦਰਾ ਗਾਂਧੀ ਨੂੰ ਜ਼ਮੀਨ ਤੋਂ ਆਰ ਕੇ ਧਵਨ ਤੇ ਸੁਰੱਖਿਆ ਮੁਲਾਜ਼ਮ ਦਿਨੇਸ਼ ਭੱਟ ਨੇ ਚੁੱਕ ਕੇ ਚਿੱਟੀ ਐਂਬੈਸਡਰ ਕਾਰ ਦੀ ਪਿਛਲੀ ਸੀਟ ਤੇ ਰੱਖਿਆ ਤੇ ਜਦੋਂ ਉਹ ਹਸਪਤਾਲ ਦੇ ਵਿੱਚ ਪਹੁੰਚੇ। ਹਾਲਾਂਕਿ ਵੀਹ ਡਾਕਟਰਾਂ ਦੇ ਪੈਨਲ ਨੇ ਕੋਸ਼ਿਸ਼ ਕੀਤੀ, ਪਰ ਉਹਨਾਂ ਨੂੰ ਬਚਾ ਨਹੀਂ ਸਕੇ। ਤਾਂ ਅੱਗੇ ਸੀਟ ਦੇ ਉੱਤੇ ਫੋਤੇਦਾਰ ਤੇ ਡਰਾਈਵਰ ਬੈਠੇ ਸੀ। ਜਿਵੇਂ ਹੀ ਕਾਰ ਚੱਲਣ ਲੱਗੀ, ਸੋਨੀਆ ਗਾਂਧੀ ਨੰਗੇ ਪੈਰੀ ਆਪਣੇ ਡਰੈਸਿੰਗ ਗਾਊਨ 'ਚ ਮੰਮੀ ਮੰਮੀ ਬੋਲਦਿਆਂ ਭੱਜਦੇ ਹੋਏ ਆਏ। ਇੰਦਰਾ ਦੀ ਹਾਲਤ ਦੇਖ ਕੇ ਉਸੇ ਹਾਲ ਦੇ ਵਿੱਚ ਕਾਰ ਦੀ ਪਿੱਛੇ ਦੀ ਸੀਟ ਤੇ ਬੈਠ ਕੇ ਉਹਨਾਂ ਨੇ ਖੂਨ ਦੇ ਨਾਲ ਲੱਥਪੱਥ ਇੰਦਰਾ ਗਾਂਧੀ ਦਾ ਸਿਰ ਆਪਣੀ ਗੋਦ ਦੇ ਵਿੱਚ ਲੈ ਲਿਆ। ਕਾਰ ਬਹੁਤ ਤੇਜ਼ੀ ਦੇ ਨਾਲ ਏਮਸ ਹਸਪਤਾਲ ਦੇ ਵੱਲ ਵਧੀ। ਚਾਰ ਕਿਲੋਮੀਟਰ ਦੇ ਸਫ਼ਰ ਦੌਰਾਨ ਕੋਈ ਕੁਝ ਨਹੀਂ ਬੋਲਿਆ। ਸੋਨੀਆ ਦਾ ਗਾਊਨ ਇੰਦਰਾ ਦੇ ਖੂਨ ਦੇ ਨਾਲ ਭਿੱਜ ਚੁੱਕਾ ਸੀ। ਤਾਂ ਦੱਸ ਦਈਏ ਕਿ ਜਦੋਂ ਹਸਪਤਾਲ ਪਹੁੰਚੇ ਤਾਂ ਉੱਥੇ ਸਟ੍ਰੈਚਰ ਵੀ ਮੌਜੂਦ ਨਹੀਂ ਸੀ। ਤਾਂ ਜਦੋਂ ਇਹ ਖਬਰ ਉਹਨਾਂ ਦੇ ਪਰਸਨਲ ਸਲਾਹਕਾਰ ਨੂੰ ਮਿਲਦੀ ਹੈ, ਰਾਸ਼ਟਰਪਤੀ ਨੂੰ ਮਿਲਦੀ ਹੈ, ਉਹ ਫੌਰਨ ਦਿੱਲੀ ਵੱਲ ਭੱਜੇ ਆਉਂਦੇ ਨੇ। ਪਰ ਉਸ ਤੋਂ ਪਹਿਲਾਂ ਵੀਹ ਡਾਕਟਰਾਂ ਦੇ ਪੈਨਲ ਨੇ ਇੰਦਰਾ ਗਾਂਧੀ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਪਰ ਉਹ ਅਸਫਲ ਰਹੇ। ਤਾਂ ਜਦੋਂ ਇਹ ਖਬਰ ਚਾਰੇ ਪਾਸੇ ਫੈਲ ਜਾਂਦੀ ਹੈ ਤਾਂ ਸਾਰੇ ਕਾਂਗਰਸੀ ਆਗੂਆਂ ਨੇ ਏਮਜ਼ ਹਸਪਤਾਲ ਦੇ ਬਾਹਰ ਆਉਣਾ ਸ਼ੁਰੂ ਕਰ ਦਿੱਤਾ ਤੇ ਡਾਕਟਰਾਂ ਦੇ ਵੱਲੋਂ ਉਹਨਾਂ ਨੂੰ ਮ੍ਰਿਤਕ ਐਲਾਨ ਕਰ ਦਿੱਤਾ। ਤਾਂ ਦੱਸ ਦਈਏ ਕਿ ਬੇਅੰਤ ਸਿੰਘ ਤੇ ਸਤਵੰਤ ਸਿੰਘ ਦੇ ਵੱਲੋਂ ਇਹ ਬਦਲਾ ਬਲੂ ਸਟਾਰ ਆਪਰੇਸ਼ਨ ਦਾ ਲਿਆ ਗਿਆ ਸੀ, ਕਿਉਂਕਿ ਜੂਨ ਉੱਨੀ ਸੌ ਚੁਰਾਸੀ ਦੇ ਵਿੱਚ ਇੰਦਰਾ ਗਾਂਧੀ ਨੇ ਸਿੱਖਾਂ ਦੇ ਧਾਰਮਿਕ ਸਥਾਨ ਸ਼੍ਰੀ ਹਰਿਮੰਦਰ ਸਾਹਿਬ ਨੂੰ ਨਿਸ਼ਾਨਾ ਬਣਾਇਆ ਸੀ, ਗੋਲੀਆਂ ਦੇ ਨਾਲ ਅਟੈਕ ਕਰਵਾਇਆ ਸੀ, ਛਲਨੀ ਕਰਵਾ ਦਿੱਤਾ ਸੀ। ਤਾਂ ਉਸ ਦਾ ਬਦਲਾ ਬੇਅੰਤ ਸਿੰਘ ਤੇ ਸਤਵੰਤ ਸਿੰਘ ਨੇ ਗੋਲੀਆਂ ਮਾਰ ਕੇ ਲਿਆ।